ਦਿੱਲੀ 'ਚ ਵਧਿਆ BJP ਦਾ ਕੁਨਬਾ। DSGMC ਦੇ 7 ਮੈਂਬਰਸ BJP 'ਚ ਸ਼ਾਮਲ। Akali Dal ਛੱਡ ਕੇ BJP ਦਾ ਫੜਿਆ ਪੱਲਾ। ਕਿਸਾਨ ਲੀਡਰ ਬਲਬੀਰ ਸਿੰਘ ਰਾਜੇਵਾਲ ਦਾ ਵੱਡਾ ਦਾਅਵਾ, ਬੋਲੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਮੈਨੂੰ ਕੇਜਰੀਵਾਲ ਨੇ ਦਿੱਤਾ ਸੀ ਸੀਐਮ ਬਣਨ ਦਾ ਆਫਰ। ਸੀਟਾਂ ਨੂੰ ਲੈ ਕੇ ਵੀ ਚੱਲ ਰਹੀ ਸੀ ਗੱਲ, ਪਰ ਸਾਥੀ ਜਥੇਬੰਦੀਆਂ ਦੇ ਇਤਰਾਜ਼ ਤੋਂ ਬਾਅਦ ਪਿੱਛੇ ਹਟਿਆ। ਸ਼ੰਭੂ ਰੇਲਵੇ ਟਰੈਕ ਤੇ ਬੈਠੇ ਕਿਸਾਨ ਲੀਡਰਾਂ ਨੂੰ ਪੰਜਾਬ ਕਾਂਗਰਸ ਪ੍ਰਧਾਨ ਵੜਿੰਗ ਦੀ ਅਪੀਲ, ਕਿਹਾ ਵਪਾਰੀਆਂ ਦੇ ਵਫਦ ਦੇ ਨਾਲ ਮੀਟਿੰਗ ਦੀ ਕਰੋ ਪਹਿਲ। ਟਰੈਕ ਬੰਦ ਹੋਣ ਕਰਕੇ ਵਪਾਰੀਆਂ ਨੂੰ ਝੱਲਣਾ ਪੈ ਰਿਹਾ ਨੁਕਸਾਨ। ਜਲੰਧਰ 'ਚ ਕਤਲ ਦੀ ਖੌਫਨਾਕ ਵਾਰਦਾਤ, ਸ਼ਖਸ ਦਾ ਤੇਜ਼ਧਾਰ ਹਥਿਆਰਾਂ ਨਾਲ ਕੀਤਾ ਮਰਡਰ, ਸਿਰ ਨੂੰ ਧੜ ਤੋਂ ਵੱਖ ਕਰਕੇ ਲਗਾਈ ਅੱਗ, ਫੋਰੈਂਸਿਕ ਟੀਮ ਜਾਂਚ ਜੁਟੀ। ਜਲੰਧਰ ਸ਼ਰੇ ਬਾਜ਼ਾਰ ਮਹਿਲਾ ਤੋਂ ਲੁੱਟ, ਸੜਕ ਕਿਨਾਰੇ ਖੜੀ ਮਹਿਲਾ ਦਾ ਪਰਸ ਖੋਹ ਕੇ ਬਦਮਾਸ਼ ਫਰਾਰ, ਸੀਸੀਟੀਵੀ 'ਚ ਕੈਦ ਹੋਈਆਂ ਤਸਵੀਰਾਂ। ਸਲਮਾਨ ਖਾਨ ਫਾਇਰਿੰਗ ਕੇਸ 'ਚ ਪੰਜਾਬ ਤੋਂ ਗ੍ਰਿਫਤਾਰ ਮੁਲਜ਼ਮਾਂ ਦਾ ਵੱਡਾ ਖੁਲਾਸਾ, ਪੰਜਾਬ 'ਚ ਹੀ ਰਚੀ ਗਈ ਸੀ ਪੂਰੀ ਸਾਜ਼ਿਸ਼, ਮੁਲਜ਼ਮਾਂ ਨੇ ਹੀ ਸ਼ੂਟਰਾਂ ਨੂੰ ਮੁਹੱਈਆ ਕਰਵਾਏ ਸੀ ਹਥਿਆਰ। ਪਨਸਪ ਦੇ ਗੋਡਾਊਨ 'ਚ ਪਹੁੰਚੀ ਕਣਕ ਦੀਆਂ ਬੋਰੀਆਂ 'ਚੋਂ ਨਿਕਲੇ ਵੱਡੇ ਪੱਥਰ, ਪਾਤੜਾਂ ਦੇ ਘੱਗਾ ਤੇ ਵਪਾਰੀ ਨੇ ਭੇਜੀ ਸੀ ਕਣਕ, ਐਸਡੀਐਮ ਨੇ ਵਪਾਰੀ ਦਾ ਲਾਇਸੈਂਸ ਕੀਤਾ ਸਸਪੈਂਡ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news 18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਗੱਲ ਕਰਾਂਗੇ BJP ਦੀ। ਦਿੱਲੀ 'ਚ BJP ਦਾ ਕੁਨਬਾ ਵਧਿਆ। ਦੱਸ ਕੇ DSGMC ਦੇ 7 ਮੈਂਬਰਸ BJP 'ਚ ਸ਼ਾਮਲ ਹੋਏ ਨੇ। ਡੀਐਸਜੀ ਦੇ 7 ਮੈਂਬਰਸ ਦੇ ਵੱਲੋਂ BJP ਦਾ ਪੱਲਾ ਫੜਿਆ ਗਿਆ ਹੈ। Akali Dal ਛੱਡ ਕੇ BJP ਦਾ ਪੱਲਾ ਇਹਨਾਂ ਤਮਾਮ ਆਗੂਆਂ ਦੇ ਵੱਲੋਂ ਫੜਿਆ ਗਿਆ ਹੈ। ਮਨਜਿੰਦਰ ਸਿੰਘ ਸਿਰਸਾ ਤੇ ਤਰੁਣ ਚੁੱਘ ਨੇ ਪਾਰਟੀ 'ਚ ਇਹਨਾਂ ਨੂੰ ਸ਼ਾਮਲ ਕਰਵਾਇਆ। ਦੱਸ ਕੇ ਥੋੜੀ ਦੇਰ 'ਚ JP Nadda ਜੋ BJP ਦੇ ਕੌਮੀ ਪ੍ਰਧਾਨ ਨੇ, ਉਹ ਪਹੁੰਚ ਕੇ ਉਹਨਾਂ ਦੇ ਵੱਲੋਂ ਸੰਬੋਧਨ ਵੀ ਕੀਤਾ ਜਾਣਾ ਹੈ। ਤੇ ਦਿੱਲੀ 'ਚ BJP ਦੇ ਵੱਲੋਂ ਆਪਣਾ ਕੁਨਬਾ ਵਧਾਇਆ ਗਿਆ ਹੈ, ਆਪਣੇ ਆਪ ਨੂੰ ਹੋਰ ਸਟਰੋਂਗ ਕੀਤਾ ਹੈ। ਤਸਵੀਰਾਂ ਤੁਹਾਨੂੰ ਵਿਖਾਣੇ ਜਦੋਂ ਕਿ DSGMC ਦੇ 7 ਮੈਂਬਰਸ BJP ਸ਼ਾਮਲ ਹੋ ਗਏ ਨੇ। Akali Dal ਛੱਡ ਕੇ BJP ਦਾ ਪੱਲਾ ਇਹਨਾਂ ਦੇ ਵੱਲੋਂ ਫੜਿਆ ਗਿਆ ਹੈ। ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ ਕਿ BJP ਆਗੂ ਮਨਜਿੰਦਰ ਸਿੰਘ ਸਿਰਸਾ ਨਜ਼ਰ ਆ ਰਹੇ ਨੇ। ਇਸ ਵਿਚਾਲੇ ਤਰੁਣ ਚੁੱਘ ਵੀ ਵੇਖੇ ਜਾ ਸਕਦੇ ਨੇ। ਤਮਾਮ ਉਹ ਜੋ ਮੈਂਬਰਸ ਨੇ ਜਿਨ੍ਹਾਂ ਦੇ ਵੱਲੋਂ BJP ਦਾ ਪੱਲਾ ਫੜਿਆ ਗਿਆ ਹੈ, ਉਹਨਾਂ 'ਚੋਂ ਜਸਮੇਨ ਸਿੰਘ ਨੋਨੀ, ਪਰਮਿੰਦਰ ਸਿੰਘ ਲੱਕੀ, ਭੁਪਿੰਦਰ ਸਿੰਘ ਗਿੰਨੀ, ਰਮਨਦੀਪ ਸਿੰਘ ਥਾਪਰ, ਰਮਨਜੋਤ ਸਿੰਘ ਮੀਤਾ, ਹਰਜੀਤ ਸਿੰਘ ਪੱਪਾ, ਮਨਜੀਤ ਸਿੰਘ ਔਲਖ ਸ਼ਾਮਲ ਹੋਏ ਨੇ। ਤਮਾਮ ਆਜੋ 7 ਜੋ ਮੈਂਬਰਸ ਨੇ ਜਿਨ੍ਹਾਂ ਨੇ DSGMC ਦੇ 7 ਮੈਂਬਰਸ ਦੇ ਵੱਲੋਂ ਹੁਣ BJP ਦਾ ਪੱਲਾ ਫੜ ਲਿਆ ਗਿਆ। ਦੱਸ ਕੇ ਸ਼੍ਰੋਮਣੀ Akali Dal ਬਾਦਲ ਦਿੱਲੀ ਇਕਾਈ ਛੱਡ ਕੇ ਅੱਜ ਸ਼੍ਰੋਮਣੀ Akali Dal ਦਿੱਲੀ ਸਟੇਟ ਸ਼ਾਮਲ ਹੋਏ ਸੀ ਤੇ ਹੁਣ ਇਹਨਾਂ ਤਮਾਮ ਮੈਂਬਰਸ ਦੇ ਵੱਲੋਂ BJP ਦਾ ਪੱਲਾ ਫੜ ਲਿਆ ਗਿਆ ਹੈ। ਤੇ ਥੋੜੀ ਦੇਰ 'ਚ JP Nadda ਜੋ ਕੌਮੀ ਪ੍ਰਧਾਨ ਨੇ, BJP ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਵੱਲੋਂ ਸੰਬੋਧਨ ਵੀ ਕੀਤਾ ਜਾਣਾ। ਤੇ ਕੁਝ ਹੀ ਦੇਰ, ਕੁਝ ਹੀ ਮਿੰਟ ਪਹਿਲਾਂ ਦੀਆਂ ਤਸਵੀਰਾਂ ਨੇ, ਤਸਵੀਰਾਂ 'ਚ ਵੇਖਿਆ ਜਾ ਸਕਦਾ ਤਮਾਮ ਉਹ ਮੈਂਬਰਸ DSGMC ਦੇ ਜਿਨ੍ਹਾਂ ਦੇ ਵੱਲੋਂ ਜੋ DSGMC ਦੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਗਿਆ ਤੇ ਹੁਣ BJP 'ਚ ਅੱਜ ਤਮਾਮ ਲੀਡਰਸ ਨੇ ਉਹ ਸ਼ਾਮਲ ਹੋ ਗਏ।
ਤੇ ਦਿੱਲੀ 'ਚ ਇੱਕ ਵਾਰ ਫਿਰ ਤੋਂ BJP ਦੇ ਵੱਲੋਂ ਆਪਣਾ ਕੁਨਬਾ ਵਧਾਇਆ ਗਿਆ। ਹਾਲ ਹੀ 'ਚ ਅਸੀਂ ਵੇਖਿਆ ਸੀਗਾ ਕਿ ਕਈ ਜੋ ਵੱਡੇ ਲੀਡਰਸ ਨੇ ਉਹ ਕਾਂਗਰਸ ਪਾਰਟੀ ਛੱਡ ਕੇ ਵੀ BJP 'ਚ ਸ਼ਾਮਲ ਹੋਏ ਸੀਗੇ ਤੇ ਇੱਕ ਵਾਰ ਦਿੱਲੀ ਦੀਆਂ ਤਸਵੀਰਾਂ ਫਿਰ ਤੋਂ ਸਾਹਮਣੇ ਆਈਆਂ ਨੇ, ਜਦੋਂ ਕਿ BJP ਦੇ ਵੱਲੋਂ ਆਪਣੇ ਕੁਨਬੇ 'ਚ ਇੱਕ ਵਾਰ ਮੁੜ ਤੋਂ ਵਾਧਾ ਕੀਤਾ ਗਿਆ। ਸ਼ੰਭੂ ਰੇਲਵੇ ਟਰੈਕ ਤੇ ਬੈਠੇ ਕਿਸਾਨਾਂ ਨੂੰ ਰਾਜਾ ਵੜਿੰਗ ਦੇ ਵੱਲੋਂ ਅਪੀਲ ਕੀਤੀ ਗਈ ਹੈ। ਰਾਜਾ ਵੜਿੰਗ ਨੇ ਕਿਹਾ ਹੈ ਕਿ ਜੋ ਟ੍ਰੇਨਾਂ ਰੋਕਣ ਨਾਲ ਵਪਾਰੀਆਂ ਨੂੰ ਮੁਸ਼ਕਲਾਂ ਹੋ ਰਹੀਆਂ ਨੇ, ਵਪਾਰੀਆਂ ਨੂੰ ਕਾਫੀ ਨੁਕਸਾਨ ਝੱਲਣਾ ਪੈ ਰਿਹਾ ਹੈ। ਵੜਿੰਗ ਨੇ ਕਿਹਾ ਹੈ ਕਿ ਕਿਸਾਨ ਲੀਡਰ ਵਪਾਰੀਆਂ ਨਾਲ ਮੀਟਿੰਗ ਕਰਨ, ਵਪਾਰੀਆਂ ਨੂੰ ਹੁਣ ਚੰਡੀਗੜ੍ਹ ਤੋਂ ਦਿੱਲੀ ਜਾਣਾ ਪੈ ਰਿਹਾ ਹੈ। ਤੇ ਕਾਬਿਲੇ ਗੌਰ ਹੈ ਕਿ 13 ਫਰਵਰੀ ਤੋਂ ਹੀ ਜੋ ਸ਼ੰਭੂ ਬਾਰਡਰ ਹੈ ਉਹ ਵੀ ਕਿਸਾਨਾਂ ਦੇ ਵੱਲੋਂ ਬੰਦ ਕੀਤਾ ਗਿਆ ਹੈ। ਖਨੌਰੀ ਬਾਰਡਰ ਤੇ ਵੀ ਕਿਸਾਨ ਡਟੇ ਹੋਏ ਨੇ ਤੇ ਹਾਲ ਹੀ 'ਚ 11 ਦਿਨ ਹੋ ਗਏ ਨੇ ਜਦੋਂ ਕਿ ਕਿਸਾਨਾਂ ਦੇ ਵੱਲੋਂ ਸ਼ੰਭੂ ਰੇਲਵੇ ਟਰੈਕ ਵੀ ਜਾਮ ਕੀਤਾ ਗਿਆ ਹੈ। ਇਸ ਦੇ ਵਿਚਾਲੇ ਵਪਾਰੀਆਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਾਫੀ ਜੋ ਨੁਕਸਾਨ ਉਹਨਾਂ ਨੂੰ ਝੱਲਣਾ ਪੈ ਰਿਹਾ। ਹਾਲਾਂਕਿ ਕਿਸਾਨ ਜੋ ਨੇ ਆਪਣੀ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ, ਉਹਨਾਂ ਦਾ ਕਹਿਣਾ ਹੈ ਕਿ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਹਾਲਾਂਕਿ ਜੋ ਸ਼ੰਭੂ ਰੇਲਵੇ ਟਰੈਕ ਤੇ ਧਰਨਾ ਲਗਾਇਆ ਗਿਆ, ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ 3 ਜੋ ਕਿਸਾਨ ਭਰਾ ਨੇ ਜੋ ਗ੍ਰਿਫਤਾਰ ਕੀਤੇ ਗਏ ਸੀਗੇ ਉਹਨਾਂ ਨੂੰ ਰਿਹਾ ਕੀਤਾ ਜਾਏ, ਉਦੋਂ ਤੱਕ ਉਹਨਾਂ ਦਾ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਰਹੇਗਾ। ਤੇ ਹੁਣ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਅਪੀਲ ਕੀਤੀ ਹੈ ਕਿਸਾਨ ਲੀਡਰਾਂ ਨੂੰ, ਕਿਸਾਨ ਆਗੂਆਂ ਨੂੰ ਕਿ ਟ੍ਰੇਨਾਂ ਰੋਕਣ ਦੇ ਨਾਲ ਵਪਾਰੀਆਂ ਨੂੰ ਮੁਸ਼ਕਿਲ ਹੋ ਰਹੀ ਹੈ, ਵਪਾਰੀਆਂ ਨੂੰ ਕਾਫੀ ਨੁਕਸਾਨ ਝੱਲਣਾ ਪੈ ਰਿਹਾ ਹੈ।
ਕਰਦਾ ਇਸ ਤਰ੍ਹਾਂ ਬੈਠਣ ਦਾ ਧਰਨਿਆਂ ਤੇ, ਪਰ ਮਜਬੂਰੀ ਜਿਹੜੀ ਹੈ ਉਹ ਉਹਨਾਂ ਨੂੰ ਧਰਨਿਆਂ ਤੇ ਬਿਠਾਈ ਬੈਠੀ ਹੈ ਔਰ ਉਹ ਲੜਾਈ ਲੜ ਰਹੇ ਨੇ ਦੇਸ਼ ਦਾ ਅੰਨਦਾਤਾ। ਅੱਜ ਮੈਂ ਸਮਝਦਾ ਕਿ ਉਹਦੇ ਕੋਲੇ ਹੋਰ ਕੋਈ ਚਾਰਾ ਨਹੀਂ ਹੈ ਬਚ ਜਾਂਦਾ। ਸਰਕਾਰਾਂ ਨੇ ਕੰਨਾਂ ਦੇ ਵਿੱਚ ਰੂੰ ਪਾ ਲਈ ਹੈ, ਅੱਖਾਂ ਬੰਦ ਕਰ ਲਈਆਂ ਔਰ ਜੋ ਹੋ ਰਿਹਾ ਕਿਸਾਨ ਨਾਲ ਉਹ ਸਾਰੀ ਦੁਨੀਆ ਨੇ ਵੇਖਿਆ ਤੇ ਜਾਣਦੀ ਹੈ। ਮੁੱਦਾ ਬੜਾ ਜਾਇਜ਼ ਹੈ, ਲੇਕਿਨ ਕਿਵੇਂ ਇਹਨੂੰ ਇਕੱਠਾ ਰੱਖਿਆ ਜਾਵੇ, ਮੈਂ ਕਿਸਾਨ ਭਰਾਵਾਂ ਨੂੰ ਵੀ, ਖਾਸ ਕਰਕੇ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਹੋਰਾਂ ਨੂੰ ਤੇ ਆਰਗੇਨਾਈਜੇਸ਼ਨ ਦੇ ਜਿਹਨੂੰ ਵੀ ਜਿਹੜੇ ਹੈੱਡਸ ਹੈ ਉਹਨਾਂ ਨੂੰ ਇਹ ਬੇਨਤੀ ਕਰਾਂਗਾ ਕਿ ਸਾਨੂੰ ਇਹਨਾਂ ਵਪਾਰੀਆਂ ਦੇ ਨਾਲ ਇੱਕ ਬੈਠ ਕੇ ਮੀਟਿੰਗ ਕਰਨੀ ਚਾਹੀਦੀ ਹੈ। ਮੈਂ ਉਹਨਾਂ ਨੂੰ ਵੀ ਕਿਹਾ ਕਿ ਤੁਸੀਂ ਆਪਦਾ ਡੈਲੀਗੇਸ਼ਨ ਲੈ ਕੇ ਪੰਧੇਰ ਸਾਹਿਬ ਔਰ ਡੱਲੇਵਾਲ ਸਾਹਿਬ ਕੋਲੇ ਜਾਓ ਔਰ ਜਿਹੜੀਆਂ ਤੁਹਾਨੂੰ ਤਕਲੀਫਾਂ ਆ ਰਹੀਆਂ ਉਹਦੇ ਬਾਰੇ ਤੁਸੀਂ ਕਿਸਾਨੀ ਲੀਡਰਾਂ ਨਾਲ ਚਰਚਾ ਕਰੋ ਤਾਂ ਜੋ ਤੁਹਾਨੂੰ ਦਿੱਕਤ ਵੀ ਨਾ ਆਵੇ। ਮੈਨੂੰ ਨਹੀਂ ਲੱਗਦਾ ਕਿਸਾਨ ਵਪਾਰੀ ਨੂੰ ਪਰੇਸ਼ਾਨ ਕਰਨਾ ਚਾਹੁੰਦਾ ਹੈ, ਮੈਨੂੰ ਨਹੀਂ ਲੱਗਦਾ, ਬਟ ਤਰੀਕਾ ਉਹਨਾਂ ਦਾ ਅੰਦੋਲਨ ਦਾ ਬਿਲਕੁਲ ਉਹ ਸਹੀ ਕਾਜ਼ ਵਾਸਤੇ ਲੜਾਈ ਲੜ ਰਹੇ ਆ, ਸਹੀ ਮੁੱਦੇ ਵਾਸਤੇ, ਲੇਕਿਨ ਕਿੱਦਾਂ ਅਸੀਂ ਇਹਨੂੰ ਤਰੀਕਾ ਅਪਣਾਇਆ ਜਾ ਸਕਦਾ ਜਿਹਦੇ ਨਾਲ ਕਿਸੇ ਵਪਾਰੀ ਨੂੰ ਦਿੱਕਤ ਨਾ ਆਵੇ, ਕਿਸੇ ਕੰਮ ਕਰਨ ਵਾਲੇ ਨੂੰ, ਕਾਰੋਬਾਰੀ ਨੂੰ ਦਿੱਕਤ ਨਾ ਆਵੇ, ਤਾਂ ਜੋ ਦੂਜੀਆਂ ਜਿਹੜੀਆਂ ਵਿਰੋਧੀ ਤਾਕਤਾਂ ਉਹ ਇਹਦਾ ਫਾਇਦਾ ਉਠਾਉਣਗੀਆਂ ਕਿ ਦੇਖੋ ਇਹਨਾਂ ਲੋਕਾਂ ਨੇ ਤੁਹਾਡੇ ਵਪਾਰ ਬੰਦ ਕਰਾਤੇ ਹੈ। ਸੋ ਮੈਂ ਸਮਝਦਾ ਕਿ ਐਮੀਕੇਬਲੀ ਬੈਠ ਕੇ ਮੈਂ ਵੀ ਕੋਸ਼ਿਸ਼ ਕਰੂੰਗਾ, I will speak to, ਮੈਂ ਡੱਲੇਵਾਲ ਸਾਹਿਬ ਨਾਲ ਗੱਲ ਕਰੂੰਗਾ, ਕੋਸ਼ਿਸ਼ ਕਰੂੰਗਾ ਪੰਧੇਰ ਸਾਹਿਬ ਨਾਲ ਵੀ ਮੇਰੀ ਗੱਲ ਹੋਵੇ ਔਰ ਮੈਂ ਇਹ ਚਾਹੁੰਦਾ ਕਿ ਵਪਾਰੀ ਭਰਾ ਵੀ ਕੁਝ ਇਕੱਠੇ ਹੋ ਕੇ ਕਿਸਾਨ ਜਥੇਬੰਦੀਆਂ ਨਾਲ ਜਾਂ ਡੱਲੇਵਾਲ ਸਾਹਿਬ ਹੋਰਾਂ ਨਾਲ ਇਹ ਗੱਲ ਕਰਨ ਕਿ ਉਹਨਾਂ ਦੀਆਂ ਤਾਂ ਤਮਾਮ ਸਾਰੀਆਂ ਮੁਸ਼ਕਲਾਂ ਸੋਲਵ ਹੋ ਜਾਣ। ਉਹਨਾਂ ਨੇ ਮੈਨੂੰ ਕਿਹਾ ਸੀ ਤੁਸੀਂ ਸਾਡੇ ਮੁੱਦਾ ਰੱਖਿਓ ਤੇ ਅਸੀਂ ਫਿਰ ਗੱਲ ਕਰਾਂਗੇ, ਅਸੀਂ ਮਿਲਾਂਗੇ। ਸੋ ਮੈਂ ਇਸ ਕਰਕੇ ਮੁੱਦਾ ਰੱਖ ਰਿਹਾ ਕਿ ਮੇਰੀ ਇਹ ਆਵਾਜ਼ ਡੱਲੇਵਾਲ ਸਾਹਿਬ ਤੱਕ ਤੇ ਵਪਾਰੀਆਂ ਤੱਕ ਵੀ ਪਹੁੰਚ ਜਾਏਗੀ ਕਿਸੇ ਦਾ।
ਅੱਗੇ ਵਧਣ ਤੇ ਗੱਲ ਕਰਾਂਗੇ ਕਿਸਾਨ ਲੀਡਰ ਬਲਬੀਰ ਸਿੰਘ ਰਾਜੇਵਾਲ ਦੀ, ਜਿਨ੍ਹਾਂ ਦੇ ਵੱਲੋਂ ਇੱਕ ਵੱਡਾ ਦਾਅਵਾ ਕੀਤਾ ਗਿਆ। ਰਾਜੇਵਾਲ ਨੇ ਕਿਹਾ ਕਿ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਮੈਨੂੰ ਕੇਜਰੀਵਾਲ ਨੇ ਸੀਐਮ ਬਣਨ ਦਾ ਆਫਰ ਦਿੱਤਾ ਸੀ। ਸੀਟਾਂ ਨੂੰ ਲੈ ਕੇ ਵੀ ਗੱਲ ਚੱਲ ਰਹੀ ਸੀਗੀ, ਮੈਨੂੰ 45 ਸੀਟਾਂ ਵੀ ਆਫਰ ਕੀਤੀਆਂ ਗਈਆਂ ਸਨ। ਰਾਜੇਵਾਲ ਨੇ ਕਿਹਾ ਕਿ ਸਾਥੀ ਜਥੇਬੰਦੀਆਂ ਦੇ ਇਤਰਾਜ਼ ਤੋਂ ਬਾਅਦ ਮੈਂ ਪਿੱਛੇ ਹਟ ਗਿਆ। ਸਭ ਕੁਝ ਫਾਈਨਲ ਹੋ ਗਿਆ ਸੀ, ਪਰ ਕੁਝ ਲੈਫਟ ਵਾਲੀਆਂ ਜਥੇਬੰਦੀਆਂ ਨੇ ਇਤਰਾਜ਼ ਕੀਤਾ। ਕੇਜਰੀਵਾਲ ਮੈਨੂੰ ਇਕੱਲੇ ਨੂੰ ਹੀ ਸੱਦ ਰਹੇ ਸਨ। ਰਾਜੇਵਾਲ ਨੇ ਕਿਹਾ ਕਿ ਜੇ ਮੈਂ ਸਿਆਸਤਦਾਨ ਹੁੰਦਾ ਤਾਂ ਸੀਐਮ ਬਣ ਜਾਂਦਾ, ਪਰ ਮੈਂ ਕਿਸਾਨ ਸਾਥੀਆਂ ਦੇ ਨਾਲ ਚੱਲਿਆ। ਸੰਯੁਕਤ ਸਮਾਜ ਮੋਰਚਾ ਬਣਾਉਣ ਬਾਰੇ ਮੈਨੂੰ ਨਹੀਂ ਪੁੱਛਿਆ ਗਿਆ। ਚੋਣ ਲੜਨ ਦਾ ਫੈਸਲਾ ਮੇਰਾ ਆਪਣਾ ਨਹੀਂ ਸੀ। ਚੋਣ ਲੜਨ ਦਾ ਪਛਤਾਵਾ, ਅੱਗੇ ਕਦੀ ਵੀ ਨਹੀਂ ਲੜਾਂਗਾ ਚੋਣ।
ਚੋਣਾਂ ਲੜੀਆਂ, ਇੱਕ ਵੱਖਰਾ ਤੁਸੀਂ ਆਪਦਾ ਕਿਸਾਨਾਂ ਦੇ ਤੁਹਾਡੇ ਉਮੀਦਵਾਰ ਜਿਹੜੇ ਹੈਗੇ ਮੈਦਾਨ ਦੇ ਵਿੱਚ ਨਿੱਤਰੇ। ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਫਿਰ ਜੇ ਤੁਹਾਨੂੰ ਲੱਗਦਾ ਹੈ ਕਿ ਇੱਕ ਪਾਸੇ ਵਿਰੋਧ ਵੀ ਆਪਾਂ ਕਰ ਰਹੇ ਹਾਂ, ਤਾਂ ਕੀ ਤੁਸੀਂ ਲੋਕ ਸਭਾ ਚੋਣਾਂ ਦੇ ਵਿੱਚ ਨਿੱਤਰਨਾ ਠੀਕ ਨਹੀਂ ਸਮਝਿਆ ਕਿ ਜੇ ਚਲੋ ਉਦੋਂ ਨਹੀਂ ਗੱਲ ਬਣੀ, ਤਾਂ ਜੇ ਤੁਸੀਂ ਕਹਿੰਦੇ ਹੋ ਕਿ ਤੁਸੀਂ BJP ਉਮੀਦਵਾਰਾਂ ਨੂੰ ਹਰਾਉਣ ਦੀ ਸਮਰੱਥਾ ਰੱਖਦੇ ਹੋ, ਤਾਂ ਕੀ ਤੁਸੀਂ ਜਿੱਤਣ ਦੀ ਸਮਰੱਥਾ ਨਹੀਂ ਰੱਖਦੇ ਤੁਹਾਨੂੰ ਲੱਗਦਾ, ਜਾਂ ਤੁਹਾਡਾ ਕੌਨਫੀਡੈਂਸ ਆ ਜਿਹੜਾ ਇੱਥੇ ਤੁਸੀਂ ਗਵਾਤਾ?
ਇਹ ਨਹੀਂ, ਸਵਾਲ ਇਹ ਨਹੀਂ ਹੈ, ਅਸਲੀਅਤ ਲੋਕਾਂ ਨੂੰ ਪਤਾ ਹੀ ਨਹੀਂ। ਜਦੋਂ ਅਸੀਂ ਉੱਥੇ ਬੈਠੇ ਸੀ ਉਦੋਂ ਸਾਡੇ ਵਿੱਚ ਕੇਜਰੀਵਾਲ ਆ ਕੇ ਰੋਜ਼ ਕਹਿੰਦਾ ਸੀ ਬਈ ਮੇਰੀ ਸਪੋਰਟ ਕਰੋ। ਕੇਜਰੀਵਾਲ ਰੋਜ਼ ਆ ਕੇ ਕਹਿੰਦਾ ਸੀ ਮੇਰੀ ਸਪੋਰਟ ਕਰੋ। ਕੇਜਰੀਵਾਲ ਦੀ ਸਪੋਰਟ ਅਸੀਂ ਕੀਤੀ ਨਹੀਂ। ਉਸ ਵੇਲੇ ਅਸੀਂ ਕਿਹਾ ਲੋਕਾਂ ਨੂੰ ਵੀ ਭਾਈ, ਉਹਨੂੰ ਕੇਜਰੀਵਾਲ ਨੂੰ ਕਿਹਾ ਵੀ ਤੂੰ ਇਲੈਕਸ਼ਨ ਤੇ ਇਲੈਕਸ਼ਨ ਜਦੋਂ ਆਏਗਾ ਉਦੋਂ ਗੱਲ ਕਰੀਂ। ਜਦੋਂ ਅਸੀਂ ਅੰਦੋਲਨ ਜਿੱਤ ਕੇ ਆ ਗਏ, ਫਿਰ ਕੁਝ ਲੋਕਾਂ ਨੇ ਬੈਠ ਕੇ ਗੱਲ ਕੀਤੀ ਵੀ ਚਲੋ ਫੈਸਲਾ ਕਰੀਏ। ਫੈਸਲਾ ਇਹ ਹੋ ਗਿਆ ਕੇਜਰੀਵਾਲ ਨਾਲ ਬੈਠ ਕੇ ਵੀ ਮੈਂ ਚੀਫ ਮਿਨਿਸਟਰ ਹੋਊਂਗਾ, ਸੀਟਾਂ ਦੱਸੋ ਕਿਹੜੀਆਂ ਲੈਣੀਆਂ। ਅਸੀਂ ਇੱਕ ਕਮੇਟੀ ਬਣਾਤੀ, ਉਹ ਕਮੇਟੀ ਹਰਮੀਤ ਸਿੰਘ ਕਾਦੀਆਂ ਸੀ, ਮਨਜੀਤ ਸਿੰਘ ਰਾਏ ਸੀ, ਉਹਨੇ 45 ਸੀਟਾਂ ਆਫਰ ਕੀਤੀਆਂ। ਤੇ ਜਦੋਂ ਇਹ ਸਾਰਾ ਕੁਝ ਫਾਈਨਲ ਹੋ ਗਿਆ ਉਸ ਵੇਲੇ ਫਿਰ ਜਿਹੜਾ ਸਾਡੇ ਲੈਫਟ ਵਾਲੇ ਸੀ ਇਹ ਕਹਿੰਦੇ ਯਾਰ ਉਹ ਤਾਂ ਬੜਾ ਬੰਦਾ ਮਾੜਾ ਹੈ, ਉਹਦੇ ਨਾਲ ਇਲੈਕਸ਼ਨ ਨਹੀਂ, ਸਾਂਝ ਨਹੀਂ ਪਾਉਣੀ। ਤਾਂ ਮੈਂ ਪੋਲੀਟੀਸ਼ੀਅਨ ਨਹੀਂ ਸੀ, ਜੇ ਤਾਂ ਮੈਂ ਪੋਲੀਟੀਸ਼ੀਅਨ ਹੁੰਦਾ ਤੇ ਮੈਂ ਤਾਂ ਚੀਫ ਮਿਨਿਸਟਰ ਬਣਨਾ ਸੀ। ਮੈਂ ਉਹਨਾਂ ਦੀ ਗੱਲ ਨਾ ਮੰਨਦਾ। ਮੈਂ ਕਿਹਾ ਨਹੀਂ, ਮੈਂ ਸਾਰੀ ਉਮਰ ਨਹੀਂ ਇਲੈਕਸ਼ਨ ਲੜੀ, ਮੈਂ ਹੁਣ ਵੀ ਤੁਹਾਡੀ ਗੱਲ ਨਹੀਂ ਥੱਲਦਾ ਤੇ ਮੈਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਇੱਕ ਫੈਸਲਾ ਕਰ ਲਓ, ਫਿਰ ਮੁੜ ਕੇ ਮੈਨੂੰ ਨਾ ਕਿ ਇਲੈਕਸ਼ਨ ਲੜਨ ਨੂੰ, ਮੈਂ ਨਹੀਂ ਫਿਰ ਇਲੈਕਸ਼ਨ ਲੜਨੀ। ਕਹਿੰਦੇ ਠੀਕ ਹੈ। ਮੈਂ ਜਾ ਕੇ ਉਹਨੂੰ ਜਵਾਬ ਦੇ ਆਇਆ। ਉਹ ਮੈਨੂੰ ਕਹਿੰਦਾ ਵੀ ਤੂੰ ਇਕੱਲਾ ਵੀ ਆ ਜਾ ਤਾਂ ਵੀ ਚੀਫ ਮਿਨਿਸਟਰ। ਮੈਂ ਕਿਹਾ ਨਹੀਂ, ਮੈਂ ਆਪਣੇ ਸਾਥੀ ਨਹੀਂ ਛੱਡ ਸਕਦਾ।
ਇਲੈਕਸ਼ਨ ਤੋਂ ਮਹੀਨਾ ਫੈਸਲਾ ਹੋ ਗਿਆ ਸੀ, ਹੋਊਗਾ, ਫੈਸਲਾ ਹੋ ਗਿਆ ਸੀ।
ਤੁਹਾਡੇ ਨਾਲ ਕਲੀਅਰ ਕੱਟ ਚੀਫ ਮਿਨਿਸਟਰ ਦੀ ਗੱਲ ਕਿ ਬਲਬੀਰ ਸਿੰਘ ਰਾਜੇਵਾਲ ਚੀਫ ਮਿਨਿਸਟਰ ਪੰਜਾਬ ਹੋਣਗੇ ਪੰਜਾਬ।
ਇਹ ਤਾਂ ਦੂਜੀ ਵਾਰੀ ਉਹਨੇ ਕਿਹਾ ਤੂੰ ਇਕੱਲਾ ਵੀ ਆ ਜਾ ਤਾਂ ਵੀ ਤੂੰ ਚੀਫ ਮਿਨਿਸਟਰ। ਫਿਰ ਉਹ ਤੇ ਬਾਅਦ ਕੀ ਹੋਇਆ ਵੀ ਇੱਕ ਮਹੀਨਾ ਇਹ ਆਪੋ ਵਿੱਚ ਇਕੱਲੇ ਇਕੱਲੇ ਲੈਫਟ ਵਾਲੇ ਤੇ ਸਾਡੇ ਬਾਕੀ ਸਾਥੀ ਗੱਲਾਂ ਕਰਦੇ ਰਹੇ। ਮੈਨੂੰ ਚੰਡੀਗੜ੍ਹ ਸੱਦਿਆ, ਕਹਿੰਦੇ ਅਸੀਂ ਫੈਸਲਾ ਕਰ ਲਿਆ, ਇਲੈਕਸ਼ਨ ਲੜਨੀ। ਮੈਂ ਕਿਹਾ ਦੱਸੋ ਕਿਹਦੀ ਮਦਦ ਕਰਨੀ ਹੈ, ਮੈਂ ਅਨਾਉਂਸ ਕਰ ਦਿੰਦਾ। ਕਹਿੰਦੇ ਨਹੀਂ, ਇਦਾਂ ਨਹੀਂ ਕਰਨਾ, ਇਦਾਂ ਅਨਾਉਂਸ ਨਹੀਂ ਕਰਨਾ, ਤੇਰੀ ਅਗਵਾਈ 'ਚ ਲੜਨੀ ਹੈ। ਮੈਂ ਕਿਹਾ ਮੈਂ ਤਾਂ ਲੜਨੀ ਨਹੀਂ। ਰੌਲਾ ਪਿਆ, ਹੋਏ ਹੋਏ ਹੋਈ, ਉਹ ਦੇਖੋ ਜੀ ਗੁਰੂ ਸਾਹਿਬ ਨੇ ਪੰਜ ਸਿੰਘਾਂ ਨੂੰ ਜਵਾਬ ਨਹੀਂ ਦਿੱਤਾ, ਸਾਨੂੰ ਸਾਰਿਆਂ ਨੂੰ ਜਵਾਬ ਦਿੰਦਾ। ਮੈਂ ਚੁੱਪ ਕਰ ਗਿਆ।
ਤੁਹਾਡੇ ਸਾਥੀ ਨਹੀਂ ਮੰਨੇ।
ਮੈਨੂੰ ਪਤਾ ਹੀ ਨਹੀਂ ਸੀ। ਮੇਰੇ ਪਿੱਛੇ ਲਿਆ ਕੇ ਇੱਕ ਫੱਟਾ ਖੜਾ ਕਰਤਾ ਸੰਯੁਕਤ ਸਮਾਜ ਮੋਰਚੇ ਦਾ, ਉਹ ਹਰਮੀਤ ਕਾਦੀ ਉਹਨਾਂ ਨੇ ਖੜਾ, ਟਿਕਟਾਂ ਵੰਡਣ ਲੱਗ ਗਏ। ਇਹਨਾਂ ਨੇ ਟਿਕਟਾਂ ਵੰਡੀਆਂ, ਮੈਂ ਟਿਕਟ ਨਹੀਂ ਵੰਡੀ। ਟਿਕਟਾਂ ਵੰਡਣ ਲੱਗ ਗਏ। ਜਦੋਂ ਲਾਸਟ ਡੇ ਆ ਗਈ ਨਾ ਕਾਗਜ਼ ਵਾਪਸ ਲੈਣ ਦੀ, ਉਹ ਤੇ ਅਗਲੇ ਦਿਨ ਮੇਰੇ ਕੋਲ ਆ ਗਏ, ਜੀ ਹੁਣ ਕਿ ਪੇਪਰ ਵਾਪਸ ਲੈ ਲਓ। ਮੈਂ ਕਿਹਾ ਹੁਣ ਨਹੀਂ ਮੈਂ ਲੈਂਦਾ। ਕਹਿੰਦੇ ਕਿਉਂ? ਮੈਂ ਕਿਹਾ ਜਿਹੜੇ 102 ਬੰਦੇ ਮੇਰੇ ਨਾਂ ਤੇ ਖੜੇ ਕੀਤੇ ਆ, ਇਹ ਮੈਨੂੰ ਸਾਰੀ ਉਮਰ ਗਾਲਾਂ ਕੱਢਣਗੇ ਵੀ ਇਹਨੇ ਸਾਨੂੰ ਧੋਖਾ ਦਿੱਤਾ। ਮੈਂ ਸਿੱਖਿਆ ਹੀ ਨਹੀਂ, ਮੈਂ ਨਹੀਂ ਇਹ ਕਰਨਾ। ਉਹ ਕਹਿੰਦੇ ਜੀ ਫਿਰ ਅਸੀਂ ਤੇਰਾ ਵਿਰੋਧ ਕਰਾਂਗੇ। ਮੈਂ ਕਿਹਾ ਮੈਨੂੰ ਵੋਟ ਇੱਕ ਵੀ ਨਾ ਪਵੇ, ਇਹਦੇ ਨਾਲ ਮੈਨੂੰ ਕੋਈ ਮਤਲਬ ਹੀ ਨਹੀਂ।
ਪਰ ਫਿਰ ਖਾਲੀ ਹੱਥ ਕਿਵੇਂ ਰਹਿ ਗਏ ਤੇ ਇੰਨਾ?
ਨਹੀਂ, ਸਾਰਿਆਂ ਨੇ ਵਿਰੋਧ ਕੀਤਾ, ਫਿਰ ਸਾਰੀਆਂ ਜਥੇਬੰਦੀ ਨੇ ਵਿਰੋਧ ਕੀਤਾ। ਫਿਰ ਇਸੇ ਕਰਕੇ ਐਸਕੇਐਮ ਟੁੱਟਿਆ, ਐਸਕੇਐਮ ਟੁੱਟਿਆ, ਮੈਂ ਗਿਆ ਨਹੀਂ। ਫਿਰ ਕਹਿਣ ਲੱਗੇ ਸਾਡਾ
ਤੁਹਾਨੂੰ ਅੱਜ ਪਛਤਾਵਾ ਹੈ ਉਹ ਚੋਣ ਨਹੀਂ ਲੜਨੀ ਚਾਹੀਦੀ ਸੀ, ਜਾਂ ਤੁਹਾਨੂੰ ਲੱਗਦਾ ਕਿ ਸਹੀ ਫੈਸਲਾ ਸੀ?
ਨਹੀਂ, ਫੈਸਲਾ ਉਹਨਾਂ ਦਾ ਸੀ, ਮੇਰਾ ਨਹੀਂ ਸੀ।
ਤੁਹਾਨੂੰ ਅੱਜ ਲੱਗਦਾ ਹੈ ਕਿ ਨਹੀਂ ਸੀ ਲੜਨਾ ਚਾਹੀਦਾ?
ਮੈਂ ਸਾਰੀ ਉਮਰ ਨਹੀਂ ਲੜਿਆ, ਫਿਰ ਉਦੋਂ ਵੀ ਨਹੀਂ ਸੀ ਲੜਨੀ ਚਾਹੀਦੀ। ਮੈਂ ਉਹਨਾਂ ਦੀ ਗੱਲਾਂ 'ਚ ਆ ਗਿਆ।
ਪਛਤਾਵਾ ਕਰਦੇ ਹੋ?
ਪਛਤਾਵਾ ਹੈ, ਬਿਲਕੁਲ ਠੀਕ ਹੈ, ਇਹਦੇ 'ਚ ਮੈਨੂੰ ਨਹੀਂ ਸੀ ਲੜਨੀ ਚਾਹੀਦੀ, ਪਰ ਇਹ ਵੀ ਨਹੀਂ, ਹੁਣ ਕੋਈ ਪ੍ਰੋਗਰਾਮ।
ਭਵਿੱਖ 'ਚ ਲੜੋਗੇ ਕਦੇ?
Akali Dal ਦੇ ਕੈਂਡੀਡੇਟ ਦੇ ਭਰਾ ਦੇ ਵੱਲੋਂ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਗਿਆ, ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ। ਦੱਸ ਰਾਜਵਿੰਦਰ ਸਿੰਘ ਦੇ ਛੋਟੇ ਭਰਾ ਲਖਵਿੰਦਰ ਸਿੰਘ ਲੱਕੀ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ। ਕਰਮਜੀਤ ਅਨਮੋਲ ਨੇ ਇਹਨਾਂ ਨੂੰ ਪਾਰਟੀ 'ਚ ਸ਼ਾਮਲ ਕਰਵਾਇਆ ਹੈ। ਪਾਰਟੀ ਸਵਾਗਤ ਇਹਨਾਂ ਦਾ ਕੀਤਾ ਗਿਆ। ਫਰੀਦਕੋਟ ਤੋਂ ਦੱਸਿਆ Akali Dal ਦੇ ਉਮੀਦਵਾਰ ਨੇ ਰਾਜਵਿੰਦਰ ਸਿੰਘ ਤੇ ਮੌਕੇ ਦੀ ਤਸਵੀਰ ਵੀ ਸਾਹਮਣੇ ਆਈ ਹੈ। ਕਰਮਜੀਤ ਅਨਮੋਲ ਦੇ ਵੱਲੋਂ ਇਹਨਾਂ ਦਾ ਪਾਰਟੀ ਸਵਾਗਤ ਕੀਤਾ ਗਿਆ। ਦੱਸ Akali Dal ਦੇ ਵੱਲੋਂ ਫਰੀਦਕੋਟ ਤੋਂ ਉਮੀਦਵਾਰ ਨੇ ਰਾਜਵਿੰਦਰ ਸਿੰਘ, ਜਿਨ੍ਹਾਂ ਦੇ ਭਰਾ ਨੇ ਤੇ ਉਹ ਹੁਣ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਗਏ। ਤਾਰਕ ਮਹਿਤਾ ਕਾ ਉਲਟਾ ਚਸ਼ਮਾ ਵਾਲੇ ਸੋਢੀ ਦੀ ਗੁੰਮਸ਼ੁਦਗੀ ਦੇ ਮਾਮਲੇ 'ਚ ਹੁਣ ਦਿੱਲੀ ਪੁਲਿਸ ਦੇ ਹੱਥ ਇੱਕ ਸੀਸੀਟੀਵੀ ਫੁਟੇਜ ਲੱਗੀ ਹੈ। ਦੱਸ ਕਿ ਸੀਸੀਟੀਵੀ 'ਚ ਪੈਦਲ ਜਾਂਦੇ ਦਿਖ ਰਹੇ ਨੇ ਗੁਰਚਰਨ ਸਿੰਘ ਤੇ ਦਿੱਲੀ ਦੇ ਪਾਲਮ ਇਲਾਕੇ 'ਚ ਪਰਸ਼ੂਰਾਮ ਚੌਂਕ ਦੀ ਸੀਸੀਟੀਵੀ ਦੱਸੀ ਜਾ ਰਹੀ। ਦੱਸਦੇ ਗੁਰਚਰਨ ਸਿੰਘ ਨੇ ਮੋਢੇ ਤੇ ਇੱਕ ਬੈਗ ਟੰਗਿਆ ਹੋਇਆ ਹੈ। ਗੁਰਚਰਨ ਦੇ ਪਿਤਾ ਦੀ ਸ਼ਿਕਾਇਤ ਤੇ ਦਿੱਲੀ ਪੁਲਿਸ 'ਚ ਆ ਕੇਸ ਦਰਜ ਹੋ ਗਿਆ ਸੀ ਤੇ 4 ਦਿਨ ਤੋਂ ਗੁਰਚਰਨ ਸਿੰਘ ਦੀ ਕੋਈ ਵੀ ਖਬਰ ਨਹੀਂ ਹੈ। ਆ ਪਿਤਾ ਦਾ ਬਿਆਨ ਸਾਹਮਣੇ ਆਇਆ ਸੀਗਾ। 22 ਅਪ੍ਰੈਲ ਨੂੰ ਦਿੱਲੀ ਤੋਂ ਮੁੰਬਈ ਦੇ ਲਈ ਗੁਰਚਰਨ ਸਿੰਘ ਨਿਕਲੇ ਸੀਗੇ, ਪਰ ਵਾਪਸ ਨਹੀਂ ਪਹੁੰਚੇ ਤੇ ਹੁਣ ਤੱਕ ਮੁੰਬਈ ਨਹੀਂ ਪਹੁੰਚੇ ਨੇ ਗੁਰਚਰਨ ਸਿੰਘ, ਆ ਪਿਤਾ ਦੇ ਵੱਲੋਂ ਕਿਹਾ ਗਿਆ। ਗੁਰਚਰਨ ਸਿੰਘ ਦਾ ਫੋਨ ਵੀ ਲਗਾਤਾਰ ਸਵਿਚ ਆਫ ਆ ਰਿਹਾ ਹੈ ਤੇ ਦੱਸ ਦਈਏ ਕਿ ਗੁਰਚਰਨ ਸਿੰਘ ਟੀਵੀ ਸੀਰੀਅਲ ਤਾਰਕ ਮਹਿਤਾ ਕਾ ਉਲਟਾ ਚਸ਼ਮਾ 'ਚ ਰੋਸ਼ਨ ਸਿੰਘ ਸੋਢੀ ਦਾ ਕਿਰਦਾਰ ਨਿਭਾ ਚੁੱਕੇ ਨੇ ਤੇ ਕਾਮੇਡੀ ਟੀਵੀ ਸੀਰੀਅਲ 'ਚ ਉਹਨਾਂ ਦੇ ਕਿਰਦਾਰ ਨੂੰ ਕਾਫੀ ਪਸੰਦ ਵੀ ਕੀਤਾ ਜਾਂਦਾ ਹੈ ਤੇ ਹਾਲਾਂਕਿ ਉਹਨਾਂ ਨੇ 2020 'ਚ ਇਸ ਸੀਰੀਅਲ ਨੂੰ ਅਲਵਿਦਾ ਕਹਿ ਦਿੱਤਾ ਸੀ। ਮੌਕੇ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਐਕਸਟ੍ਰੀਮ ਲੈਫਟ ਤੇ ਤੁਸੀਂ ਉਹ ਸੀਸੀਟੀਵੀ ਫੁਟੇਜ ਵੇਖ ਪਾ ਰਹੇ ਹੋ। ਆ ਦਿੱਲੀ ਦੇ ਪਾਲਮ ਇਲਾਕੇ 'ਚ ਦੀ ਪਰਸ਼ੂਰਾਮ ਚੌਂਕ ਦੀ ਸੀਸੀਟੀਵੀ ਹੈ, ਜਿੱਥੇ ਕਿ ਗੁਰਚਰਨ ਸਿੰਘ ਨੇ ਮੋਢੇ ਤੇ ਬੈਗ ਟੰਗਿਆ ਹੋਇਆ ਸੀਸੀਟੀਵੀ 'ਚ ਜਾਂਦੇ ਹੋਏ ਵਿਖਾਈ ਦੇ ਰਹੇ ਨੇ। ਹਾਲਾਂਕਿ ਪਿਤਾ ਦਾ ਕਹਿਣਾ ਹੈ ਕਿ ਦਿੱਲੀ ਤੋਂ ਮੁੰਬਈ ਲਈ ਰਵਾਨਾ ਹੋਏ ਸੀਗੇ, ਪਰ ਉਹ ਮੁੰਬਈ ਨਹੀਂ ਪਹੁੰਚੇ। 4 ਦਿਨ ਦਾ ਵਕਤ ਹੋ ਚੁੱਕਿਆ ਹੈ। ਇਸ ਦੇ ਵਿਚਾਲੇ ਉਹਨਾਂ ਦਾ ਫੋਨ ਵੀ ਸਵਿਚਡ ਆਫ ਆ ਰਿਹਾ ਹੈ ਤੇ ਜੋ ਪੁਲਿਸ ਦੇ ਵੱਲੋਂ ਸੀਸੀਟੀਵੀ ਖੰਗਾਲੇ ਜਾ ਰਹੇ ਸੀ ਤੇ ਹੁਣ ਪੁਲਿਸ ਦੇ ਹੱਥ ਇੱਕ ਸੀਸੀਟੀਵੀ ਫੁਟੇਜ ਲੱਗੀ ਹੈ। ਪਾਲਮ ਦਿੱਲੀ ਇਲਾਕੇ ਦੀ ਆ ਸੀਸੀਟੀਵੀ ਦੱਸੀ ਜਾ ਰਹੀ ਹੈ। 22 ਅਪ੍ਰੈਲ ਦੀ ਆ ਸੀਸੀਟੀਵੀ ਦੱਸੀ ਜਾ ਰਹੀ ਹੈ ਤੇ ਗੁਰਚਰਨ ਸਿੰਘ ਦੇ ਮੋਢੇ ਤੇ ਇੱਕ ਬੈਗ ਵੀ ਟੰਗਿਆ ਗਿਆ ਹੈ ਤੇ ਜ਼ਾਹਿਰ ਜੀ ਗੱਲ ਹੈ ਕਿ ਆ ਜੋ ਸੀਸੀਟੀਵੀ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਏਗੀ। ਮੇਰੇ ਨਾਲ ਮੇਰੇ ਸਹਿਯੋਗੀ ਆਨੰਦ ਤਿਵਾਰੀ ਫੋਨ ਲਾਈਨ ਤੇ ਮੌਜੂਦ ਨੇ। आनंद, हम जानना चाहेंगे अभी तक पुलिस की इन्वेस्टिगेशन कहां तक पहुंची है, क्योंकि अब एक सीसीटीवी फुटेज भी सामने आ गई।
जी देखिए, इसी सीसीटीवी फुटेज के आधार पर जो है उनकी तलाश में लगातार जो है अब दिल्ली पुलिस जुट गई है और किस परिस्थितियों में ये किडनैपिंग हुई है पुलिस ये पता लगाने की कोशिश कर रही है। जो बैंक डिटेल है वो भी इनके खंगाले जा रहे हैं। जो गुरुचरण सिंह है और 22 अप्रैल को ही जो मुंबई की इन्हें फ्लाइट लेना था, लेकिन वो मुंबई नहीं पहुंचे। और ये जो सीसीटीवी है ये 22 तारीख का ही है, जिसमें गुरुचरण रात के 9:14 पर दिल्ली के पालम इलाके में जो परशुराम चौक है वहां पर पैदल जाते हुए दिखाई दे रहे हैं। तो परिवार से भी लगातार दिल्ली पुलिस संपर्क में है, किन परिस्थितियों में वो गायब हुए हैं और फिर पुलिस ने इसमें किडनैपिंग का मुकदमा दर्ज किया है। तो क्या वाकई में उनकी किडनैपिंग हुई है या वो मिसिंग है, तो क्यों मिसिंग है, फोन बंद जा रहा है, उसकी लास्ट लोकेशन अभी पुलिस जो है वो खंगालने की तलाश कर रही है।
जी, बहुत बहुत शुक्रिया आनंद, हमें तमाम जानकारी देने ਤੇ। ਪੁਲਿਸ ਦੇ ਹੱਥ ਇੱਕ ਸੀਸੀਟੀਵੀ ਫੁਟੇਜ ਲੱਗੀ ਹੈ। 22 ਅਪ੍ਰੈਲ ਰਾਤ 9:15 ਵਜੇ ਦੀ 9:14 ਦੀ ਸੀਸੀਟੀਵੀ ਫੁਟੇਜ ਦੱਸੀ ਜਾ ਰਹੀ ਹੈ ਤੇ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਜਾਂ ਕੋਈ ਕਿਡਨੈਪਿੰਗ ਦਾ ਕੇਸ ਹੈ ਜਾਂ ਹਾਲਾਂਕਿ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਬੈਂਕ ਡਿਟੇਲਸ ਖੰਗਾਲੇ ਜਾ ਰਹੇ ਨੇ। ਲਾਸਟ ਲੋਕੇਸ਼ਨ ਨੂੰ ਟਰੇਸ ਕਰਨ ਦੀ ਕੋਸ਼ਿਸ਼ ਪੁਲਿਸ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ ਤੇ ਇਸ ਦੇ ਵਿਚਾਲੇ 22 ਅਪ੍ਰੈਲ ਨੂੰ ਫਲਾਈਟ ਬੋਰਡ ਕਰਨੀ ਸੀਗੀ, ਪਰ ਫਲਾਈਟ ਬੋਰਡ ਨਹੀਂ ਹੋਈ। ਜੋ ਸੋਢੀ ਸੀਗੇ ਉਹ ਮੁੰਬਈ ਨਹੀਂ ਪਹੁੰਚੇ ਤੇ ਉਸ ਤੋਂ ਬਾਅਦ ਉਹਨਾਂ ਦੇ ਪਿਤਾ ਦੇ ਵੱਲੋਂ ਪੁਲਿਸ FIR ਦਰਜ ਕਰਵਾਈ ਗਈ ਤੇ ਹੁਣ ਪੁਲਿਸ ਦੇ ਹੱਥ ਇੱਕ ਸੀਸੀਟੀਵੀ ਫੁਟੇਜ ਲੱਗੀ ਹੈ, ਜਿਸ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਆਪਣੀ ਅਗਲੇਰੀ ਕਾਰਵਾਈ ਵਿੱਢ ਦਿੱਤੀ ਗਈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਜਲੰਧਰ ਦੀ। ਜਲੰਧਰ 'ਚ ਕਤਲ ਦੀ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸ ਕੇ ਅਲਾਵਲਪੁਰ ਸ਼ਖਸ ਦਾ ਤੇਜ਼ਧਾਰ ਹਥਿਆਰਾਂ ਨਾਲ ਮਰਡਰ ਕਰ ਦਿੱਤਾ ਗਿਆ। ਸਿਰ ਨੂੰ ਧੜ ਤੋਂ ਵੱਖ ਕਰਕੇ ਅੱਗ ਲਗਾ ਦਿੱਤੀ ਗਈ, ਨਾਲੋਂ ਤੋਂ ਹੀ ਸਿਰ ਤੋਂ ਵੱਖ ਕਰ ਦਿੱਤਾ ਗਿਆ ਤੇ ਫੋਰੈਂਸਿਕ ਟੀਮ ਨੇ ਮੌਕੇ ਤੇ ਸਬੂਤ ਜੁਟਾਏ ਨੇ। ਮ੍ਰਿਤਕ ਦੀ ਰਿੰਕਾ ਦੇ ਤੌਰ ਤੇ ਪਛਾਣ ਹੋਈ। ਹਾਲਾਂਕਿ ਜਾਂਚ ਦਾ ਮਾਮਲਾ ਹੈ ਕਿ ਇਸ ਖੌਫਨਾਕ ਵਾਰਦਾਤ ਨੂੰ ਅੰਜਾਮ ਕਦੋਂ ਤੇ ਕਿਸ ਵੱਲੋਂ ਦਿੱਤਾ ਗਿਆ। ਅਲਾਵਪੁਰ ਸ਼ਖਸ ਦਾ ਤੇਜ਼ਧਾਰ ਹਥਿਆਰ ਨਾਲ ਪਹਿਲਾਂ ਮਰਡਰ ਕੀਤਾ ਗਿਆ, ਫਿਰ ਸਿਰ ਨੂੰ ਧੜ ਤੋਂ ਵੱਖ ਕਰਕੇ ਉਸ ਨੂੰ ਅੱਗ ਲਗਾ ਦਿੱਤੀ ਗਈ। ਨਾਲੇ ਤੋਂ ਸਿਰ ਤੋਂ ਵੱਖ ਕੀਤਾ ਹੋਇਆ ਧੜ ਬਰਾਮਦ ਕੀਤਾ ਗਿਆ ਹੈ। ਮੌਕੇ ਤੇ ਪੁਲਿਸ ਉੱਥੇ ਪਹੁੰਚੀ। ਇਸ ਵਿਚਾਲੇ ਫੋਰੈਂਸਿਕ ਟੀਮਾਂ ਵੀ ਮੌਕੇ ਤੇ ਪਹੁੰਚੀਆਂ ਤੇ ਸਬੂਤ ਫੋਰੈਂਸਿਕ ਟੀਮਾਂ ਦੇ ਵੱਲੋਂ ਜੁਟਾਏ ਗਏ। ਮ੍ਰਿਤਕ ਦੀ ਰਿੰਕਾ ਦੇ ਤੌਰ ਤੇ ਪਛਾਣ ਹੋਈ ਹੈ। ਹਾਲਾਂਕਿ ਜਾਂਚ ਦਾ ਵਿਸ਼ਾ ਹੈ, ਪੁਲਿਸ ਦੇ ਵੱਲੋਂ ਤਮਾਮ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਕੀ ਕੁਝ ਵਜ੍ਹਾ ਰਹੀ, ਕੀ ਆਪਸੀ ਰੰਜਿਸ਼ ਸੀਗੀ ਜਾਂ ਹੋਰ ਕੋਈ ਮਾਮਲਾ ਸੀਗਾ ਜਿਸ ਦੇ ਆਧਾਰ ਤੇ ਮੁਲਜ਼ਮਾਂ ਦੇ ਵੱਲੋਂ ਇਸ ਪੂਰੀ ਜੋ ਹੈ ਕਾਰਵਾਈ ਨੂੰ, ਘਟਨਾ ਨੂੰ ਅੰਜਾਮ ਦਿੱਤਾ। ਜਲੰਧਰ 'ਚ ਬੇਖੌਫ ਹੋਏ ਨੇ ਬਦਮਾਸ਼, ਜਿੱਥੇ ਕਿ ਸਰੇਆਮ ਮਹਿਲਾ ਤੋਂ ਪਰਸ ਹੀ ਬਦਮਾਸ਼ਾਂ ਦੇ ਵੱਲੋਂ ਖੋਹ ਲਿਆ ਗਿਆ, ਲੁੱਟਿਆ ਗਿਆ। ਲੁੱਟ ਦੀਆਂ ਤਸਵੀਰਾਂ ਵੀ ਸੀਸੀਟੀਵੀ 'ਚ ਕੈਪਚਰ ਹੋਈਆਂ ਨੇ, ਕੈਦ ਹੋਈਆਂ ਨੇ। ਕਾਰ ਪੰਚਰ ਹੋਣ ਤੇ ਸੜਕ ਦੇ ਕਿਨਾਰੇ ਜੋ ਮਹਿਲਾ ਸੀਗੀ ਉਹ ਖੜੀ ਹੋਈ ਸੀਗੀ। ਮੌਕੇ ਤੇ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਜਲੰਧਰ ਥਾਣਾ ਡਿਵੀਜ਼ਨ ਨੰਬਰ 3 'ਚ ਸ਼ਿਕਾਇਤ ਦਰਜ ਕਰਵਾ ਲਈ ਗਈ ਹੈ ਤੇ ਬੇਖੌਫ ਲੁਟੇਰਿਆਂ ਦਾ ਆਤੰਕ ਵੇਖਣ ਨੂੰ ਮਿਲਿਆ ਹੈ। ਵੇਖਿਆ ਜਾ ਸਕਦਾ ਹੈ ਕਿ ਵਗਦੀ ਸੜਕ ਹੈ, ਲੋਕ ਆ ਜਾ ਰਹੇ ਨੇ, ਟ੍ਰੈਫਿਕ ਆ ਜਾ ਰਹੀ ਹੈ। ਇਸ ਦੇ ਵਿਚਾਲੇ ਜੋ ਕਾਰ ਪੰਚਰ ਹੋਣ ਤੇ ਮਹਿਲਾ ਸੜਕ ਕਿਨਾਰੇ ਖੜੀ ਹੋਈ ਨਜ਼ਰ ਆ ਰਹੀ ਹੈ, ਉਸ ਹੱਥ ਤੇ ਮੋਬਾਈਲ ਖੜਾ ਆ ਰਿਹਾ ਹੈ। ਕੁਝ ਨੌਜਵਾਨ ਵੀ ਖੱਬੇ ਪਾਸੇ ਵਿਖਾਈ ਦੇ ਰਹੇ ਨੇ। ਇਸ ਵਿਚਾਲੇ ਜਦੋਂ ਮਹਿਲਾ ਅੱਗੇ ਦੇ ਵੱਲ ਵੱਧਦੀ ਹੈ ਤੇ ਇੱਕ ਸਨੈਚਰ, ਇੱਕ ਲੁਟੇਰਾ ਆਂਦਾ ਹੈ ਤੇ ਮਹਿਲਾ ਤੋਂ ਮੋਬਾਈਲ ਝਪਟ ਕੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਤੇ ਜਲੰਧਰ ਥਾਣਾ ਡਿਵੀਜ਼ਨ ਨੰਬਰ 3 ਸ਼ਿਕਾਇਤ ਹਾਲਾਂਕਿ ਦਰਜ ਕਰਵਾ ਦਿੱਤੀ ਗਈ ਹੈ। ਪੁਲਿਸ ਦੇ ਵੱਲੋਂ ਤਮਾਮ ਇਨਵੈਸਟੀਗੇਸ਼ਨ ਇਸ ਪੂਰੇ ਮਾਮਲੇ ਜਾਰੀ ਹੈ, ਪਰ ਬੇਖੌਫ ਬਦਮਾਸ਼ਾਂ ਦੇ ਵੱਲੋਂ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਕਦੀ ਮਹਿਲਾਵਾਂ ਦੀਆਂ ਵਾਲੀਆਂ ਖੋਹੀਆਂ ਜਾਂਦੀਆਂ ਨੇ, ਚੇਨਾਂ ਝਪਟੀਆਂ ਜਾਂਦੀਆਂ ਤੇ ਮੋਬਾਈਲ ਖੋਹੇ ਜਾਂਦੇ ਨੇ। ਤਾਜ਼ਾ ਤਸਵੀਰਾਂ ਨੇ ਲੁਧਿਆਣਾ ਦੀਆਂ, ਜਿੱਥੇ ਕਿ ਦੇਖਿਆ ਜਾ ਸਕਦਾ ਸਰੇਆਮ ਮਹਿਲਾ ਤੋਂ ਪਰਸ ਹੀ ਖੋਹ ਲਿਆ। ਲੁਧਿਆਣਾ 'ਚ ਵੀ ਲੁੱਟ ਦੀ ਕੋਸ਼ਿਸ਼ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਕਿ ਰਾਹੋਂ ਰੋਡ ਤੇ ਮੋਬਾਈਲ ਦੀ ਦੁਕਾਨ ਨੂੰ ਲੁੱਟਣ ਦੀ ਕੋਸ਼ਿਸ਼ ਲੁਟੇਰਿਆਂ ਦੇ ਵੱਲੋਂ ਕੀਤੀ ਗਈ। ਦੁਕਾਨਦਾਰ ਦੇ ਵਿਰੋਧ ਕਰਨ ਤੇ ਲੁਟੇਰਿਆਂ ਨੇ ਹਮਲਾ ਕਰ ਦਿੱਤਾ। ਦੁਕਾਨਦਾਰ ਨੇ ਲੁਟੇਰਿਆਂ ਦਾ ਡਟ ਕੇ ਸਾਹਮਣਾ ਕੀਤਾ ਤੇ ਦੁਕਾਨਦਾਰ ਨੇ ਕਿਸੇ ਤਰ੍ਹਾਂ ਇੱਕ ਲੁਟੇਰੇ ਨੂੰ ਮੌਕੇ ਤੋਂ ਕਾਬੂ ਕਰ ਲਿਆ। ਗਾਹਕ ਬਣ ਕੇ ਆ ਲੁਟੇਰੇ ਦੁਕਾਨ ਦੇ ਅੰਦਰ ਐਂਟਰ ਹੋਏ ਸੀਗੇ। ਸੀਸੀਟੀਵੀ 'ਚ ਪੂਰਾ ਕੀ ਜੋ ਪੂਰੀ ਤਸਵੀਰਾਂ ਨੇ ਉਹ ਕੈਪਚਰ ਹੋਈਆਂ। ਤੇ ਲੁਧਿਆਣਾ 'ਚ ਆ ਮੋਬਾਈਲ ਦੀ ਦੁਕਾਨ ਹੈ ਜਿਸ ਨੂੰ ਕਿ ਲੁਟੇਰਿਆਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਵੇਖਿਆ ਜਾ ਸਕਦਾ ਹੈ ਕਿ ਦੋ ਲੁਟੇਰੇ ਨਜ਼ਰ ਆ ਰਹੇ ਨੇ। ਇਹਨਾਂ ਦੇ ਵੱਲੋਂ ਜਦੋਂ ਦੁਕਾਨ 'ਚ ਐਂਟਰ ਹੋਏ ਤੇ ਦੁਕਾਨਦਾਰ ਤੇ ਹੀ ਹਮਲਾ ਕਰ ਦਿੱਤਾ। ਅੱਗੋਂ ਦੁਕਾਨਦਾਰ ਨੇ ਰੌਲਾ ਪਾਇਆ, ਲੁਟੇਰਿਆਂ ਦਾ ਡਟ ਕੇ ਸਾਹਮਣਾ ਕੀਤਾ। ਹਾਲਾਂਕਿ ਰੌਲਾ ਪਾਉਣ ਤੋਂ ਇੱਕ ਲੁਟੇਰਾ ਤੇ ਫਰਾਰ ਹੋ ਗਿਆ, ਪਰ ਉਸ ਤੋਂ ਬਾਅਦ ਦੁਕਾਨਦਾਰ ਕਿਸੇ ਵੀ ਤਰੀਕੇ ਨਾਲ ਇੱਕ ਲੁਟੇਰੇ ਨੂੰ ਫੜਨ 'ਚ ਕਾਮਯਾਬ ਰਿਹਾ ਤੇ ਗਾਹਕ ਬਣ ਕੇ ਲੁਟੇਰੇ ਦੁਕਾਨ ਦੇ ਅੰਦਰ ਐਂਟਰ ਹੋਏ ਸੀਗੇ, ਜਦੋਂ ਉਹਨਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ।